ਤੁਸੀਂ ਵੀ ਕਹਿ ਰਹੇ ਹੋਗੇ ਕਿ ਵੀ ਅੱਜ SAMANA HULCHAL NEWS ਵੱਲੋਂ ਕੀ ਇਹ ਪਾਣੀ ਦਿਖਾਇਆ ਜਾ ਰਿਹਾ ਹੈ। ਇਹ ਕੋਈ ਪਿੰਡ ਦਾ ਟੋਭਾ ਜਾਂ ਛੱਪੜ ਨਹੀਂ ਹੈ, ਇਹ ਸਮਾਣਾ ਦਾ ਸਮਾਣਾ ਸ਼ਹਿਰ ਦਾ ਬੱਸ ਸਟੈਂਡ ਹੈ, ਜਿਹੜਾ ਬੀਤੀ ਰਾਤ ਪਈ ਬਾਰਿਸ਼ ਕਾਰਨ, ਰਾਤ ਨੂੰ ਬਾਰਿਸ਼ ਪਈ ਸੀ, ਦੇਖ ਸਕਦੇ ਹੋ ਕਿ ਅਜੇ ਵੀ ਗੋਡੇ-ਗੋਡੇ ਪਾਣੀ ਖੜਿਆ ਹੈ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਹੈ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦਾ ਹਾਲ, ਦੇਖ ਸਕਦੇ ਹੋ ਕਿ ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ, ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਇਹ ਨਾ ਹੋਵੇ ਕਿਸੇ ਨੂੰ ਕੋਈ ਗਿਰ ਕੇ ਸੱਟ ਪੇਟ ਲੱਗੇ, ਕਿਉਂਕਿ ਪਹਿਲਾਂ ਵੀ ਇੱਥੇ ਬੱਸ ਸਟੈਂਡ ਦੇ ਵਿੱਚ ਕਿਸੇ ਨਾ ਕਿਸੇ ਹਾਦਸੇ ਕਾਰਨ ਦੋ ਮੌਤਾਂ ਹੋ ਚੁੱਕੀਆਂ ਨੇ। ਤੇ ਇਹ ਨਾ ਹੋਵੇ ਸਵਾਰੀਆਂ ਨੂੰ ਚੜ੍ਹਦੇ ਹੋਏ ਜਾਂ ਬੱਸ ਤੋਂ ਉਤਰਦੇ ਹੋਏ ਜਾਂ ਬੱਸ ਤੋਂ ਗਿਰ ਕੇ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪਵੇ। ਦੇਖ ਸਕਦੇ ਹੋ ਇਹ ਸਮਾਣਾ ਸ਼ਹਿਰ ਦਾ ਬੱਸ ਸਟੈਂਡ ਹੈ, ਜਿਹਦੇ ਵਿੱਚ ਲੋਕਾਂ ਨੂੰ ਦੇਖ ਸਕਦੇ ਹੋ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਨਿਕਲਣਾ ਪੈ ਰਿਹਾ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਇੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਇਹ ਕੋਈ ਪਿੰਡ ਦਾ ਟੋਭਾ ਜਾਂ ਛੱਪੜ ਨਹੀਂ ਹੈ, ਸਮਾਣਾ ਸ਼ਹਿਰ ਦਾ ਬੱਸ ਸਟੈਂਡ ਹੈ। ਦੇਖ ਸਕਦੇ ਹੋ, ਪ੍ਰਮਾਤਮਾ ਨਾ ਕਰੇ ਕੋਈ ਸਵਾਰੀ ਜਾਂ ਬੱਸ ਦੇ ਵਿੱਚੋਂ ਗਿਰ ਜੇ। ਦੇਖ ਸਕਦੇ ਹੋ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਨਿਕਲ ਰਹੇ ਨੇ ਲੋਕ। ਇਹ ਬੀਤੀ ਰਾਤ ਜੋ ਬਾਰਿਸ਼ ਪਈ ਸੀਗੀ, ਐਤਵਾਰ ਨੂੰ ਬਾਰਿਸ਼ ਪਈ ਸੀਗੀ, ਇਸ ਟਾਈਮ ਵੀ ਬਾਰਾਂ ਵਜੇ ਦਾ ਟਾਈਮ ਹੋ ਚੁੱਕਿਆ ਹੈ, ਪਰ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜਦ ਕਿ ਪੈਦਲ ਜਾਣ ਵਾਲੇ ਲੋਕਾਂ ਨੂੰ ਵੀ, ਜਿਹੜੇ ਪੈਦਲ ਜਾਣ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੀਆਂ ਸਵਾਰੀਆਂ ਨੇ ਬੱਸਾਂ ਰਾਹੀਂ ਸਫ਼ਰ ਕਰਨਾ ਹੈ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਹੈ, ਬੱਸਾਂ ਰਾਹੀਂ ਸਫ਼ਰ ਕਰਨਾ ਹੈ, ਤਾਂ ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤੇ ਆਉਣ ਜਾਣ ਵਾਲੇ ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਪੈ ਸਕਦਾ ਤੇ ਪੈ ਰਿਹਾ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿਵੇਂ ਸਫ਼ਰ ਕਰਨਾ। ਡਰ ਵੀ ਉਹਨਾਂ ਨੂੰ ਸਤਾਉਂਦਾ ਕਿਸੇ ਕੋਈ ਵੱਡਾ ਖੱਡਾ ਨਾ ਹੋਵੇ ਤੇ ਕੋਈ ਹਾਦਸਾ ਵੀ ਨਾ ਵਾਪਰ ਜੇ। ਦੇਖ ਸਕਦੇ ਹੋ ਬੱਸਾਂ ਨੂੰ ਤੇ ਗੱਡੀਆਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਨਵੇਂ ਲੋਕਾਂ ਨੂੰ ਜਿਹੜੇ ਉਹਨਾਂ ਨੂੰ ਇਹ ਨਹੀਂ ਪਤਾ ਕਿਤੇ ਕੋਈ ਖੱਡਾ ਨਾ ਹੋਵੇ, ਡਰ ਡਰ ਕੇ ਆਉਂਦੇ ਪਏ ਨੇ ਤੇ ਜਾਂਦੇ ਪਏ ਨੇ। ਇਹ ਤਸਵੀਰਾਂ ਨੇ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦੀਆਂ, ਵਿਕਾਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਸਮਾਣਾ ਸ਼ਹਿਰ ਦੇ ਵਿਕਾਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ SAMANA HULCHAL NEWS ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਇਹ ਤਸਵੀਰਾਂ ਨੇ SAMANA HULCHAL NEWS ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਜੋ ਹਾਲ ਹੈ ਬੱਸ ਸਟੈਂਡ ਦਾ ਹਾਲ ਹੈ, ਕਿਸੇ ਤੋਂ ਲੁਕਿਆ ਨਹੀਂ ਹੈ। ਸਾਨੂੰ ਵੀ ਸਾਡੇ ਸੂਤਰ ਨੇ ਜਾਣਕਾਰੀ ਦਿੱਤੀ ਕਿ ਸਮਾਣਾ ਸ਼ਹਿਰ ਦਾ ਜੋ ਬੱਸ ਸਟੈਂਡ ਹੈ ਉਹਦੇ ਅੰਦਰ ਬਹੁਤ ਹੀ ਪਾਣੀ ਖੜਾ ਹੈ, ਜਿਹਦੀ ਕਿਸੇ ਪਾਸੋਂ ਵੀ ਕੋਈ ਨਿਕਾਸੀ ਨਹੀਂ ਹੈ। ਦੇਖ ਸਕਦੇ ਹੋ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਲੋਕਾਂ ਨੂੰ ਆਣਾ ਜਾਣਾ ਪੈ ਰਿਹਾ ਤੇ ਆਪਣੇ ਸਫ਼ਰ ਕਰ ਰਹੇ ਨੇ।
ਦੇਖ ਸਕਦੇ ਹੋ ਬੱਸ ਸਟੈਂਡ ਰੋਡ ਤੇ ਸਮਾਣਾ ਸ਼ਹਿਰ ਦੇ ਵਿੱਚ ਜੋ ਬੱਸ ਸਟੈਂਡ ਹੈ, ਉਸ ਦੇ ਰਸਤੇ ਦਾ ਰਸਤੇ ਦਾ ਔਰ ਬੱਸ ਸਟੈਂਡ ਦਾ ਕੀ ਹਾਲ ਹੈ, ਕਿਸੇ ਤੋਂ ਲੁਕਿਆ ਨਹੀਂ ਹੈ। ਦੇਖ ਸਕਦੇ ਹੋ ਇਹ ਮੂੰਹ ਬੋਲਦੀਆਂ ਤਸਵੀਰਾਂ ਨੇ ਜੋ ਸਮਾਣਾ ਹਲਚਲ ਨਿਊਜ਼ ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਸਮਾਣਾ ਸ਼ਹਿਰ ਦੇ ਵਿੱਚ ਜੋ ਸੜਕਾਂ ਦਾ ਹਾਲ ਹੈ ਔਰ ਜੋ ਬੱਸ ਸਟੈਂਡ ਦਾ ਹਾਲ ਹੈ, ਕਿਸੇ ਤੋਂ ਲੁਕਿਆ ਨਹੀਂ ਹੈ। ਦੇਖ ਸਕਦੇ ਹੋ ਇਹ ਸਮਾਣਾ ਸ਼ਹਿਰ ਦਾ ਹਾਲ ਹੈ। ਜੋ ਵਾਅਦੇ ਤੇ ਦਾਅਵੇ ਦਾ ਵੱਡੇ ਵੱਡੇ ਕੀਤੇ ਜਾਂਦੇ ਨੇ, ਉਹਨਾਂ ਦਾਅਵਿਆਂ ਦੀ ਅਸਲ ਸੱਚਾਈ ਕੀ ਹੈ, ਤੁਸੀਂ ਦੇਖ ਸਕਦੇ ਹੋ ਇਹ ਅਸਲ ਸੱਚਾਈ ਹੈ। ਦੇਖ ਸਕਦੇ ਹੋ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦਾ ਹਾਲ ਹੈ ਇਹ। ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਪੈ ਰਿਹਾ ਹੈ। ਤੇ ਸਾਡੇ ਸੂਤਰ ਨੇ ਜਾਣਕਾਰੀ ਦਿੱਤੀ ਹੈ, ਸਵੇਰੇ ਕਈ ਲੋਕ ਗਿਰੇ ਵੀ ਸਨ ਇਸ ਪਾਣੀ ਦੇ ਵਿੱਚ। ਤੇ ਦੇਖ ਸਕਦੇ ਹੋ ਇਹ ਸਮਾਣਾ ਸ਼ਹਿਰ ਦੇ ਵਿਕਾਸ ਦਾ ਮੂੰਹ ਬੋਲਦੀਆਂ ਤਸਵੀਰਾਂ ਨੇ, ਜੋ ਦਾਅਵੇ ਔਰ ਵਾਅਦੇ ਤਾਂ ਵੱਡੇ ਵੱਡੇ ਕੀਤੇ ਗਏ ਸਨ। ਦੇਖ ਸਕਦੇ ਹੋ ਇਹ ਹਾਲ ਹੈ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦਾ। ਤੇ ਬੱਸ ਸਟੈਂਡ ਦੇ ਰੋਡ ਦਾ ਵੀ ਤੁਹਾਨੂੰ ਹਾਲ ਦਿਖਾ ਦਿੰਨੇ ਆ, ਜਿੱਥੋਂ ਵੱਡੇ ਵੱਡੇ ਖੱਡੇ ਨੇ। ਇਹ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦੇ ਰੋਡ ਦਾ ਹਾਲ ਹੈ, ਜੋ ਵੱਡੇ ਵੱਡੇ ਖੱਡੇ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਇਹ ਸਮਾਣਾ ਹਲਚਲ ਦੀ ਟੀਮ ਵੱਲੋਂ ਦਿਖਾਇਆ ਜਾ ਰਿਹਾ, ਸਮਾਣਾ ਹਲਚਲ ਨਿਊਜ਼ ਟੀਮ ਵੱਲੋਂ ਦਿਖਾਇਆ ਜਾ ਰਿਹਾ। ਇਹ ਵਿਕਾਸ ਦੀਆਂ ਤਸਵੀਰਾਂ ਨੇ, ਵਿਕਾਸ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਦੇਖ ਸਕਦੇ ਹੋ ਇਹ ਸਮਾਣਾ ਸ਼ਹਿਰ ਦਾ ਬੱਸ ਸਟੈਂਡ ਹੈ, ਕੋਈ ਪਿੰਡ ਦਾ ਛੱਪੜ ਜਾਂ ਟੋਭਾ ਨਹੀਂ। ਦੇਖ ਸਕਦੇ ਹੋ ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਬੀਤੀ ਰਾਤ ਨੂੰ ਬਾਰਿਸ਼ ਪਈ ਸੀਗੀ ਤੇ ਹੁਣ ਤੱਕ ਦਾ ਹਾਲ ਹੈ, ਦੇਖ ਲਓ। ਇਹ ਹੁਣ ਤੱਕ ਪਾਣੀ ਦੀ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਕੀਤਾ ਗਿਆ। ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੇ ਲੋਕ ਇੱਥੋਂ ਆਉਂਦੇ ਤੇ ਜਾਂਦੇ ਹਨ। ਦੇਖ ਸਕਦੇ ਹੋ ਇਹ ਨੌਜਵਾਨ ਲੜਕਾ ਖੜਾ ਸੋਚ ਰਿਹਾ ਮੈਂ ਕਿਵੇਂ ਪਾਣੀ ਪਾਰ ਕਰਕੇ ਜਾਵਾਂ, ਕਿਤੇ ਡਿੱਗ ਵੀ ਨਾ ਪਵਾਂ। ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਦੇਖ ਸਕਦੇ ਹੋ।
ਇਹ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦਾ ਹਾਲ ਹੈ, ਤੁਹਾਨੂੰ ਦਿਖਾਇਆ ਜਾ ਰਿਹਾ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ ਇਸ ਰੋਡ ਦੇ ਉੱਤੇ ਬੱਸ ਸਟੈਂਡ ਰੋਡ ਵੀ ਦੇਖ ਲਓ ਤੁਸੀਂ। ਇਹ ਅਸਲ ਸੱਚਾਈ ਹੈ ਔਰ ਬੱਸ ਸਟੈਂਡ ਦੇ ਸਮਾਣਾ ਦਾ ਹਾਲ ਹੈ ਜੋ ਤੁਹਾਡੇ ਤੱਕ ਸਮਾਣਾ ਹਲਚਲ ਦੀ ਟੀਮ ਵੱਲੋਂ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਸ ਵੱਲ ਧਿਆਨ ਦਿੱਤਾ ਜਾਵੇ। ਪੈ ਰਿਹਾ ਹੈ। ਦੇਖ ਸਕਦੇ ਹੋ ਲੋਕਾਂ ਨੂੰ ਕਿਵੇਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਹੈ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦਾ ਹਾਲ, ਦੇਖ ਸਕਦੇ ਹੋ। ਔਰ ਇਸ ਰੋਡ ਦੇ ਉੱਤੇ ਸੜਕ ਦਾ ਵੀ ਕਿੰਨਾ ਕੁ ਹਾਲ ਹੈ, ਕੀ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਮੂੰਹ ਬੋਲਦੀਆਂ ਤਸਵੀਰਾਂ ਨੇ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਦੀਆਂ, ਕਿਵੇਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਨੇ, ਦੇਖ ਸਕਦੇ ਹੋ। ਇਹ ਸੜਕ ਦਾ ਹਾਲ ਹੈ। ਇਹ ਸਮਾਣਾ ਸ਼ਹਿਰ ਦੇ ਬੱਸ ਸਟੈਂਡ ਨੂੰ ਜਾਂਦਾ ਰੋਡ ਹੈ ਤੇ ਅੱਗੇ ਟੀ ਪੁਆਇੰਟ ਨੂੰ ਜਾ ਰਿਹਾ ਰੋਡ ਇਹ।